ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਆਪਾਂ ਵੀਹਵੀਂ ਪੌੜੀ ਦੀ ਆਡੀਓ ਬਣਾ ਰਹੇ ਹਾਂ, ਆਡੀਓ। ਸੋ ਉਸ ਤੋਂ ਬਾਅਦ ਇਹਦੀ ਵਿਆਖਿਆ ਕਰਾਂਗੇ। ਪਹਿਲਾਂ ਆਡੀਓ ਸਰਵਣ ਕਰੋ ਜੀ ਪਾਠ ਦੀ। ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤੈ ਉਤਰ ਸੋਖੇ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਓ। ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਵੋ ਜਾਓ। ਨਾਨਕ ਹੁਕਮੀ ਆਵੋ ਜਾਓ। ਗੁਰਮੁਖ ਪਿਆਰਿਓ, ਇਹ ਆਪਾਂ ਨੇ ਵੀਹਵੀਂ ਪੌੜੀ ਪੜ੍ਹੀ ਹੈ। ਇਹਦੀ ਇਸ ਤੋਂ ਬਾਅਦ ਵਿਆਖਿਆ ਕਰਕੇ ਪਾਵਾਂਗੇ। ਸੋ ਲਾਈਕ, ਸ਼ੇਅਰ, ਕਮੈਂਟ ਤੇ ਆਪਣਾ Labh Singh Mansa ਦੇ ਨਾਂ ਤੇ ਪੇਜ, Labh Singh Mansa ਦੇ ਨਾਂ ਤੇ ਹੀ ਫੇਸਬੁੱਕ ਹੈ, Labh Singh Mansa ਦੇ ਨਾਂ ਤੇ ਹੀ YouTube channel ਹੈ। ਜਿਨ੍ਹਾਂ ਵੀਰਾਂ ਨੇ ਕੋਈ ਪਾਠ ਸੁਣਨਾ ਹੋਵੇ, ਕੋਈ ਗਲਤੀ ਕਮੀ ਹੋਵੇ ਤਾਂ ਜ਼ਰੂਰ ਦੱਸਣੀ, ਤੇ ਜੇ ਚੰਗਾ ਲੱਗੇ ਤਾਂ ਲਾਈਕ ਕਰ ਦਿਓ। ਜਿਨ੍ਹਾਂ ਨੇ ਲਾਈਕ, ਸ਼ੇਅਰ, ਕਮੈਂਟ ਹੁਣ ਤੱਕ ਕੀਤੇ ਹੈ, ਸਭ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।